ਸਾਲ 2016, ਜਦੋਂ ਇੱਕ ਰੂਸ ਦੀ ਲੜਕੀ ਆਪਣੇ ਬੱਚਿਆਂ ਨਾਲ ਭਾਰਤ ਵਿੱਚ ਆਈ ਅਤੇ ਠੀਕ ਇੱਕ ਸਾਲ ਬਾਅਦ ਉਸ ਦਾ ਵੀਜ਼ਾ ਖਤਮ ਹੋ ਗਿਆ, ਪਰ ਉਹ ਵਾਪਸ ਆਪਣੇ ਦੇਸ਼ ਵਿੱਚ ਨਹੀਂ ਗਈ। ਗੁਫਾ ਨੂੰ ਬਣਾਇਆ ਆਪਣਾ ਘਰ, ਸੱਪ ਉਹਨਾਂ ਦੇ ਆਲੇ-ਦੁਆਲੇ ਰਹਿੰਦੇ ਸਨ। ਆਖਰ 11 ਜੁਲਾਈ ਨੂੰ ਪੁਲਿਸ ਨੂੰ ਇਹਨਾਂ ਬਾਰੇ ਪਤਾ ਲੱਗਿਆ। ਸਤਿ ਸ਼੍ਰੀ ਅਕਾਲ ਦੋਸਤੋ, PunjabiDeepTalk ਤੇ ਤੁਹਾਡਾ ਸਵਾਗਤ ਹੈ। ਤੁਹਾਨੂੰ ਇਹ ਕਹਾਣੀ ਫਿਲਮੀ ਲੱਗ ਸਕਦੀ ਹੈ। ਤੁਸੀਂ ਹੈਰਾਨ ਹੋਵੋਗੇ, ਜਿੱਥੇ ਕਿ ਕਈ ਭਾਰਤੀ ਰੂਸ ਵਿੱਚ ਜਾਣ ਦਾ ਸੁਪਨਾ ਰੱਖਦੇ ਨੇ, ਉੱਥੋਂ ਦੀ ਇੱਕ ਲੜਕੀ ਜਿਸ ਦਾ ਨਾਮ nina kutina ਆਪਣੀਆਂ ਦੋ ਧੀਆਂ ਨਾਲ ਪ੍ਰਿਆ ਅਤੇ ਅੰਮਾ ਨਾਲ ਭਾਰਤ ਵਿੱਚ ਸਥਿਤ ਕਰਨਾਟਕ ਦੇ ਉੱਤਰੀ ਪਾਸੇ gokarna ਵਿੱਚ ਰਾਮ ਤੀਰਥ ਪਹਾੜੀਆਂ ਦੀ ਇੱਕ ਗੁਫਾ ਵਿੱਚ ਰਹਿ ਰਹੀ ਸੀ। 11 ਜੁਲਾਈ 2025 ਨੂੰ ਪੁਲਿਸ ਆਪਣੀ ਰੂਟੀਨ ਵਿੱਚ ਗਸ਼ਤ ਕਰ ਰਹੀ ਸੀ, ਜਦੋਂ ਉਹਨਾਂ ਨੂੰ ਇਹਨਾਂ ਬਾਰੇ ਪਤਾ ਲੱਗਿਆ। ਸ਼ੁਰੂ ਵਿੱਚ ਇਹ ਗੱਲ ਬਾਹਰ ਆਈ ਕਿ ਇਹ 2016 ਵਿੱਚ ਭਾਰਤ ਆਏ ਸਨ ਅਤੇ ਠੀਕ ਇੱਕ ਸਾਲ ਬਾਅਦ ਉਹਨਾਂ ਦਾ ਵੀਜ਼ਾ ਖਤਮ ਹੋ ਗਿਆ ਸੀ। ਉਸ ਸਮੇਂ ਦੀ ਖਬਰ ਮੁਤਾਬਕ ਇਹ ਓਵਰਸਟੇ ਕੈਟਾਗਰੀ ਵਿੱਚ ਰਹਿ ਰਹੀਆਂ ਸਨ। ਜਦੋਂ ਅੱਗੇ ਦੀ ਤਫਤੀਸ਼ ਕੀਤੀ ਗਈ ਤਾਂ ਨੀਨਾ ਨੇ ਦੱਸਿਆ ਉਹ ਤੇ ਉਸਦੇ ਬੱਚੇ ਕੁਦਰਤ ਵਿੱਚ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਸਨ। ਨੀਨਾ ਦੇ ਮੁਤਾਬਕ ਇਸ ਜਗ੍ਹਾ ਨੂੰ ਧਿਆਨ ਅਤੇ ਅਧਿਆਤਮਿਕ ਸ਼ਾਂਤੀ ਲਈ ਚੁਣਿਆ ਗਿਆ ਸੀ। ਉਸ ਦਾ ਕਹਿਣਾ ਹੈ ਕਿ ਗੁਫਾ ਵਿੱਚ ਉਹਨਾਂ ਦਾ ਜੀਵਨ ਪਹਿਲਾਂ ਦੇ ਮੁਕਾਬਲੇ ਕਿਤੇ ਬਿਹਤਰ ਅਤੇ ਸਾਫ਼-ਸੁਥਰਾ ਸੀ। ਉਹ ਸੂਰਜ ਦੀ ਪਹਿਲੀ ਕਿਰਨ ਨਾਲ ਜਾਗਦੇ, ਨਦੀਆਂ ਅਤੇ ਝਰਨਿਆਂ ਵਿੱਚ ਨਹਾਉਂਦੇ, ਗੁਫਾ ਵਿੱਚ ਹੀ ਆਪਣਾ ਖਾਣਾ ਬਣਾਉਂਦੇ ਅਤੇ ਉਸਦੇ ਬੱਚੇ ਪੇਂਟਿੰਗ ਕਰਦੇ, ਕਿਤਾਬਾਂ ਪੜ੍ਹਦੇ ਸਨ। ਇਸ ਦੌਰਾਨ ਸੋਸ਼ਲ ਮੀਡੀਆ ਤੇ ਕਈ ਪ੍ਰਕਾਰ ਦੀਆਂ ਅਫਵਾਹਾਂ ਨੇ ਆਪਣੀ ਜਗ੍ਹਾ ਬਣਾ ਲਈ। ਕਿਤੇ ਇਹ ਦੱਸਿਆ ਜਾ ਰਿਹਾ ਹੈ ਕਿ ਨੀਨਾ ਦੇ ਬੱਚੇ ਬਹੁਤ ਬਿਮਾਰ ਰਹਿੰਦੇ ਸਨ। ਇੱਕ ਅਖਬਾਰ ਦੀ ਖਬਰ ਦੇ ਮੁਤਾਬਕ ਨੀਨਾ ਨੇ ਦੱਸਿਆ ਕਿ ਉਸ ਦੇ ਬੱਚੇ ਬਿਲਕੁਲ ਸਹੀ ਅਤੇ ਸਿਹਤਮੰਦ ਹਨ। ਸੋਸ਼ਲ ਮੀਡੀਆ ਦੀਆਂ ਕਈ ਵੀਡੀਓ ਦੇ ਮੁਤਾਬਕ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਸੱਪਾਂ ਨਾਲ ਰਹਿੰਦੇ ਸਨ ਅਤੇ ਉਹਨਾਂ ਨੂੰ ਆਪਣੇ ਦੋਸਤ ਮੰਨਦੇ ਸਨ। ਨੀਨਾ ਨੇ ਦੱਸਿਆ ਕਿ ਜਦੋਂ ਉਹ ਨਹਾਉਣ ਜਾਂਦੇ ਸਨ ਤਾਂ ਉਹਨਾਂ ਦੇ ਆਲੇ-ਦੁਆਲੇ ਸੱਪ ਘੁੰਮਦੇ ਸਨ, ਪਰ ਉਹ ਹਮਲਾਵਰ ਨਹੀਂ ਸਨ। ਪੁਲਿਸ ਨੇ ਇਹਨਾਂ ਨੂੰ ਲੱਭਣ ਤੋਂ ਬਾਅਦ ਇੱਕ ਪੁਨਰਵਾਸ ਕੇਂਦਰ ਵਿੱਚ ਭੇਜ ਦਿੱਤਾ ਹੈ ਅਤੇ ਉਹਨਾਂ ਨੂੰ ਵਾਪਸ ਭੇਜਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਇਸ ਕਹਾਣੀ ਨੇ ਕਈ ਸਵਾਲ ਉਠਾਏ ਹਨ। ਉਹਨਾਂ ਵਿੱਚੋਂ ਇੱਕ ਸਵਾਲ ਇਹ ਵੀ ਹੈ, ਇੱਕ ਮਾਂ ਆਪਣੀ ਦੋ ਧੀਆਂ ਨਾਲ ਸਮਾਜ ਤੋਂ ਦੂਰ ਜੰਗਲ ਵਿੱਚ ਕਿਉਂ ਰਹਿ ਰਹੀ ਸੀ? ਕੀ ਇਸ ਦਾ ਇਹ ਕਰਨਾ ਸਹੀ ਸੀ ਜਾਂ ਗਲਤ? ਤੁਸੀਂ ਇੱਕ ਸੂਝਵਾਨ ਦਰਸ਼ਕ ਹੋ। ਤੁਸੀਂ ਆਪਣੀ ਕੀਮਤੀ ਟਿੱਪਣੀ ਵਿੱਚ ਆਪਣੀ ਰਾਏ ਜ਼ਰੂਰ ਦੱਸੋ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ।